ਜ਼ਰੂਰ ਚਾਹੀਦੀ ਹੈ, ਬਟ ਕਿ ਆਮ ਕ੍ਰਿਮੀਨਲ ਨੂੰ ਟਰੀਟ ਕਰਨਾ ਤੇ ਬੱਚਿਆਂ ਨੂੰ ਟਰੀਟ ਕਰਨਾ ਦੋ ਅਲੱਗ-ਅਲੱਗ ਗੱਲਾਂ, ਠੀਕ ਹੈ। ਇਹ ਗੱਡੀਆਂ ਸਵੇਰੇ ਆ ਜਾਂਦੀਆਂ, 3:30 ਵਜੇ ਤੱਕ ਇੱਥੇ ਹੁੰਦੀਆਂ। ਇਹਨਾਂ ਨੂੰ ਕੱਲੀਆਂ ਨੂੰ ਵੀ ਕੀਤਾ ਜਾ ਸਕਦਾ ਕਿ
ਸਰ, ਖੜੀ ਗੱਡੀ ਵੀ ਖਾਲੀ 'ਚ ਨਹੀਂ ਕਰ ਸਕਦੇ।
ਸਰ, ਇਹ ਸੜਕ ਤੇ ਘੁੰਮਦੀਆਂ ਨੇ ਕਿ
ਸਰ, ਖਾਲੀ ਗੱਡੀ 'ਚ ਨਹੀਂ ਕਰ ਸਕਦੇ।
ਤੇ ਫਿਰ ਬੱਚਿਆਂ ਨੂੰ ਹਰਾਸ ਕਰਨਾ, ਤੁਹਾਡੇ ਵੀ ਹੋ ਸਕਦੇ ਇਹਦੇ 'ਚ, ਮੇਰੇ ਵੀ ਹੋ ਸਕਦੇ ਆ। ਫਿਰ ਆਪਾਂ ਬੱਚਿਆਂ ਨੂੰ ਹਰਾਸ ਕਰਨਾ।
ਸਰ, ਫਿਰ ਜੇ ਆਹ ਗੱਲ ਹੈਗੀ ਹੈ ਤਾਂ ਫਿਰ ਆਪਾਂ ਬੱਚਿਆਂ ਦੀ ਜਾਨ ਨੂੰ ਵੀ ਖੇਲ ਰਹੇ ਹਾਂ, ਬੱਚੇ ਗੱਡੀਆਂ ਅੰਦਰ ਖੜਾ ਕੇ ਉਹਨਾਂ ਨੂੰ ਪਰਮਿਸ਼ਨ ਦੇ ਰਹੇ ਹੈਗੇ ਵੀ ਓਵਰਲੋਡ ਲੈ ਕੇ ਜਾਓ।
ਸਰ, ਅੱਜ ਨਹੀਂ, ਇੱਕ ਮਿੰਟ, ਪਹਿਲੀ ਗੱਲ ਸਰ, ਤੁਸੀਂ ਵੇਖਿਆ ਨਹੀਂ ਅਜੇ ਮੇਰੀ ਇੱਕ ਸਰ, ਮੈਨੂੰ ਗੱਲ ਕਰ ਲੈਣ ਦਿਓ।
ਤੁਹਾਡੀ ਕੋਲ ਮੇਰੇ ਕੋਲ ਕਰੋ।
ਮੇਰੀ ਇੱਕ ਵੀ ਗੱਡੀ ਓਵਰਲੋਡ ਨਹੀਂ ਜੇ, ਪਹਿਲੀ ਗੱਲ। ਦੂਜੀ ਗੱਲ, ਮੇਰੀਆਂ ਗੱਡੀਆਂ ਉੱਥੇ ਹੀ ਖੜਦੀਆਂ ਨੇ, ਉੱਥੋਂ ਹੀ ਬੱਚੇ ਲੈ ਕੇ ਅੰਦਰ ਆਉਂਦੀਆਂ ਨੇ। ਅਸੀਂ ਕਦੀ ਸੜਕ ਤੇ ਬੱਚੇ ਨਹੀਂ ਆਉਣ ਦਿੰਦੇ, ਕਿਉਂਕਿ ਸੜਕ ਤੇ ਤਾਂ 3 ਸਾਲਾਂ 'ਚ ਗੁੱਜਰਾਂ ਨੂੰ ਨਹੀਂ ਹਟਾ ਸਕੀ ਐਡਮਿਨਿਸਟ੍ਰੇਸ਼ਨ।
ਕੋਈ ਨਹੀਂ, ਫਿਰ ਜੇ ਵੈਲਿਡ ਹੈਗੀਆਂ, ਕੋਈ ਗੱਲ ਨਹੀਂ, ਫਿਰ ਆ ਜਾਂਦੋ ਗੱਡੀਆਂ ਭਰ ਕੇ।
ਤੇ ਫਿਰ ਆਣਗੀਆਂ, ਪਰ ਇਦਾਂ ਘੇਰਾ ਤਾਂ ਨਾ ਪਵੇ।
ਹਾਂ, ਤਾਂ ਆਉਣ ਦਿਓ, ਆਉਣ ਦਿਓ। ਭਾਜੀ, ਛੁੱਟੀ ਕਿੰਨੇ ਵਜੇ ਹੁੰਦੀ ਹੈ, ਕਿੰਨੇ ਵਜੇ ਕਰ ਰਹੇ ਹੋ?
3:30 ਜੀ।
ਹਾਂ।
3:30। It is day boarding school.
Parents ਸਾਫ਼ ਕਹਿ ਕੇ ਗਏ 2:30 ਵਜੇ।
ਸਰ, ਸਾਰੇ ਡੇ ਬੋਰਡਿੰਗ ਸਕੂਲ ਹੈ।
ਪੇਰੈਂਟਸ ਕਹਿ ਕੇ
ਮੈਂ ਟਾਈਮ ਟੇਬਲ ਦਿਖਾ ਦਾਂ?
ਜੀ, ਆਪਾਂ ਉਹਦੇ ਬਾਰੇ ਨਹੀਂ।
ਮੈਂ ਟਾਈਮ ਟੇਬਲ ਦਿਖਾ ਦਾਂ ਸਰ?
ਸਰ, ਤੁਹਾਡੇ ਵੱਲ ਨਾ ਜੇ ਮੈਂ ਕਵਾਂਗਾ ਤਾਂ ਫਿਰ ਗੱਲ ਵੱਡੀ ਹੋ ਜਾਣੀ ਹੈ ਨਾ।
ਜੀ।
ਇੱਕ ਸਾਲ ਪਹਿਲਾਂ ਤੁਹਾਡੇ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਸੀ।
ਹਾਂ, ਤੁਸੀਂ ਕਹਿ ਦਿਓ ਲੋਕਾਂ ਨੂੰ। ਬਿਲਕੁਲ ਹੋਈ ਸੀ।
ਹੋਈ ਸੀ ਨਾ?
ਹਾਂ।
ਉਸ ਟਾਈਮ ਮੈਂ ਕੀ ਕਿਹਾ ਸੀਗਾ?
ਕੀ ਕਿਹਾ ਸੀ ਤੁਸੀਂ? ਤੁਸੀਂ ਮੈਨੂੰ ਇਹ ਕਿਹਾ ਸੀ ਕਿ ਸੇਫ ਸਕੂਲ ਵਾਹਨ ਪਾਲਿਸੀ ਦੀਆਂ ਜਿੰਨੀਆਂ ਵੀ ਕੰਡੀਸ਼ਨਸ ਨੇ, ਉਹਨਾਂ ਨੂੰ ਫੁੱਲਫਿਲ ਕਰੋ।
ਤੁਹਾਨੂੰ ਯਾਦ
ਤੇ ਉਸੇ ਵੇਲੇ ਕਰਵਾਤੀਆਂ ਸੀ ਤੇ ਅੱਜ ਵੀ ਉਹਨਾਂ ਚੋਂ 90% ਹੋਈਆਂ ਨੇ।
ਹਾਂ, fulfill। ਹਾਂ।
ਜਿਹੜੀ ਕੋਈ ਨਵੀਂ ਗੱਡੀ ਆ ਗਈ, ਕਿਸੇ ਦੀ ਕੋਈ ਡੈਫੀਸ਼ੀਐਂਸੀ ਹੋਏਗੀ ਤੇ ਹੋਏਗੀ।
ਉਦੋਂ ਉਦੋਂ ਤੁਹਾਡੀ ਵਰਡਿੰਗ ਸੀ, ਮੈਂ ਡੀਸੀ ਨਾਲ ਗੱਲ ਕਰ ਲਾਂਗਾ।
ਹਾਂ, ਕੀਤੀ ਸੀ ਅਸੀਂ ਉਦੋਂ।
ਤੇ ਅੱਜ ਵੀ ਕਰ ਲਓ ਸਰ, ਡੀਸੀ ਸਰ ਨਾਲ ਗੱਲ।
ਸਰ, ਡੀਸੀ ਸਾਹਿਬ ਨਾਲ ਵੀ ਕਰ ਲਾਂਗੇ, ਤੁਸੀਂ ਪਹਿਲਾਂ ਨੁਕਸ ਤੇ ਕੱਢੋ ਇਹਨਾਂ ਦਾ।
Please request ਹੈ। ਨਹੀਂ, ਉਹਨਾਂ ਕਹਿ ਫਿਰ ਨਿਕਲਣਗੇ, ਫਿਰ
ਜੇ ਕੋਈ ਨਿਕਲੇਗਾ ਨਹੀਂ
ਤੇ ਫਿਰ ਮੈਂ ਤੇ ਕਹਿਣ ਡਿਆ ਨਹੀਂ ਤਾਂ ਇਦਾਂ ਨਿਕਲਣਗੀਆਂ ਕਿੱਦਾਂ?
ਬਸ ਫਿਰ ਆਉਣ ਦਿਓ। ਮੀਡੀਆ ਦੇਖ ਰਿਹਾ, ਸਾਰਾ ਕੁਝ ਪਤਾ ਲੱਗ ਮੀਡੀਆ ਦੇ ਸਾਹਮਣੇ ਗੱਡੀਆਂ ਚੈੱਕ ਕਰਾਂਗੇ, ਕੋਈ ਗਲਤ ਹੋਊਗੀ ਗਲਤ ਕਰ ਦਾਂਗੇ, ਜੇ ਸਹੀ ਹੋਊ ਸਹੀ ਕਰ ਦਾਂਗੇ।
ਇਹ ਇੰਨੀਆਂ ਨਿਕਲਣਗੀਆਂ ਕਿੱਦਾਂ? ਤੇ ਕਰੋ ਤੁਸੀਂ।
ਬਸ ਫਿਰ।
ਇਹ ਗਲਤ ਨਹੀਂ ਕਰਦੇ ਜੀ,
ਕਰੋ ਤੁਸੀਂ, ਪਰ ਆਹ ਕੋਈ ਤਰੀਕਾ ਨਹੀਂ ਆ ਬੱਚਿਆਂ ਨੂੰ ਡਰਾ ਦੇਣਾ ਤੇ ਪੇਰੈਂਟਸ ਦੇ ਵਿੱਚ ਦਹਿਸ਼ਤ ਪਾਣੀ।
ਬਸ ਠੀਕ ਹੈ, ਫਿਰ ਆਉਣ ਤਾਂ ਦਿਓ ਨਾ। ਸਰ, ਰਿਕੁਐਸਟ
ਇਹ ਪੇਰੈਂਟਸ ਦੇ ਵਿੱਚ ਟੈਰਰ ਕ੍ਰੀਏਟ ਕੀਤਾ ਜਾ ਰਿਹਾ।
ਸਰ, ਰਿਕੁਐਸਟ ਹੈਗੀ ਹੈ, ਟਾਈਮ ਵੇਸਟ ਨਾ ਕੀਤਾ ਜਾਵੇ, ਬੱਚਿਆਂ ਨੂੰ ਆਉਣ ਦਿਓ।
ਸਰ, ਮੇਰੇ ਕਹਿਣ ਦੇ ਮੁਤਾਬਕ ਨਹੀਂ ਹੈ, ਮੇਰੇ ਕਹਿਣ ਦੇ ਮੁਤਾਬਕ ਨਹੀਂ ਹੈ। ਸੜਕ ਤੇ ਖਲੋ ਕੇ ਕਿਤੇ ਪੇਰੈਂਟਸ ਨੂੰ ਪੁੱਛ ਲਿਓ।
ਕੋਈ ਟੈਰਰ ਨਹੀਂ ਕੀਤਾ, ਤੁਹਾਡੇ ਸਕੂਲ ਤੋਂ ਪਲੀਜ਼।
ਇਹ ਟੈਰਰ ਕ੍ਰੀਏਟ ਕੀਤਾ ਜਾ ਰਿਹਾ। ਕੱਲਾ ਮੇਰੇ ਸਕੂਲ 'ਚ ਨਹੀਂ ਹੋ ਰਿਹਾ, ਕੱਲ ਸੇਂਟ ਫਰਾਂਸਿਸ ਸਕੂਲ 'ਚ ਹੋਇਆ, ਉਸ ਤੋਂ ਪਹਿਲਾਂ ਹੋ ਰਿਹਾ।
ਚੈੱਕ ਹੋਏ।
ਬੇਸਿਕਲੀ ਸਰ, ਮੈਂ ਇੱਕ ਗੱਲ ਕਰ ਦਿਆਂ।
ਜੀ ਜੀ।
ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਜਾਂ ਇਹਨਾਂ ਨੇ ਉਹ ਹੁਕਮ ਮੰਨਣਾ ਜਿਹੜਾ ਗਵਰਨਮੈਂਟ ਕਹਿੰਦੀ ਹੈ, ਠੀਕ ਹੈ? ਬਟ ਗਵਰਨਮੈਂਟ 100% ਪ੍ਰਾਈਵੇਟ ਸਕੂਲਾਂ ਨੂੰ ਫੇਲ ਕਰਨ ਤੇ ਤੁਲੀ ਹੈ।
ਨਹੀਂ ਜੀ, ਅਸੀਂ ਇਹਦੇ ਬਾਰੇ
ਇਹ ਹੋ ਰਿਹਾ।
ਅਸੀਂ ਇਸ ਬਾਰੇ
ਤੇ ਤੁਹਾਡੇ
ਅਸੀਂ ਕਹਿੰਦੇ ਆ ਜੀ।
ਅਸੀਂ ਤਾਂ ਉਹ ਡਿਊਟੀ ਤੇ ਆਏ ਹਾਂ, ਡਿਊਟੀ ਕਰ ਰਹੇ ਹਾਂ।
ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਜੀ ਜਿਹੜਾ।
ਲਿਆਓ ਯਾਰ, ਗੱਡੀਆਂ ਕੱਢੋ ਤੁਸੀਂ।
ਜੇ ਕੋਈ ਨਹੀਂ ਹੈਗਾ ਤਾਂ ਅਸੀਂ ਕਿਉਂ ਰੋਕਾਂਗੇ? ਆਪਣੇ ਜਾਣ ਆਰਾਮ ਨਾਲ ਲੈ ਕੇ, ਅਸੀਂ ਰੋਕਾਂਗੇ ਨਹੀਂ ਉਸ ਆਪਾਂ।
ਅਸੀਂ ਰੋਕ ਹੀ ਨਹੀਂ ਸਕਦੇ ਜੀ।
ਕਿਉਂ ਨਹੀਂ ਰੋਕ ਸਕਦੇ ਸਰ? ਪ੍ਰਿੰਸੀਪਲ ਦਾ ਕੰਮ ਕੀ ਹੁੰਦਾ ਹੈਗਾ?
ਸਰ, ਫਿਰ ਪ੍ਰਿੰਸੀਪਲ ਦਾ ਕੰਮ ਗੇਟ ਤੇ ਬਹਿ ਕੇ
ਅੰਦਰ ਲੱਗੇ, ਅੰਦਰ, ਅੰਦਰ ਅੰਦਰ ਲੱਗੇ ਆ।
ਸਰ, ਇੱਕ ਮਿੰਟ ਜੀ, ਇਸ ਕਰਕੇ ਅੰਦਰ ਲੱਗੇ ਨੇ, ਪਿਛਲੇ ਸਾਲ ਦੀ FIR lodge ਹੈ, ਇੱਥੋਂ ਮੋਟਰਸਾਈਕਲ ਚੋਰੀ ਹੋਇਆ ਸੀ।
ਹਾਂ।
ਤੇ ਉਦੋਂ ਮਗਰੋਂ ਤੁਹਾਡੇ ਪੁਲਿਸ ਆਫੀਸਰ ਆਣ ਕੇ ਕਹਿ ਕੇ ਗਏ ਸੀ ਵੀ ਜਿੱਦਾਂ ਦੇ ਵੀ ਅੰਦਰ ਲਵਾਓ ਜੀ, ਨਹੀਂ ਤੇ ਅਸੀਂ ਅੰਦਰ ਲੱਗਣ ਨਹੀਂ ਸੀ ਦਿੰਦੇ ਪਹਿਲੋਂ।
ਕਿੰਨੀ ਅਵੇਅਰਨੈਸ ਚੱਲੀ ਜੀ ਇਹਦੇ
ਅਸੀਂ ਅੰਦਰ ਲੱਗਣ ਨਹੀਂ ਸੀ ਦਿੰਦੇ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਮੈਂ ਉਹ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਹੋਇਆ ਸੀ, ਮੈਂ 25,000 ਸਕੂਲ ਅਕਾਊਂਟ ਚੋਂ ਉਹਨਾਂ ਨੂੰ ਪੇ ਕੀਤਾ।
ਚਲੋ ਤੁਹਾਡਾ
ਚਲੋ ਕੋਈ
ਜਦੋਂ ਕਿ FIR lodge ਹੋਈ ਸੀ, ਇੱਥੋਂ ਬਾਹਰ ਉੱਥੇ ਚੁੱਕਿਆ ਗਿਆ।
ਬੱਚੇ ਤਾਂ ਹੁਣ ਵੇਖੋ ਜੀ, ਨਾਬਾਲਗ ਲੈ ਕੇ ਆ ਰਹੇ, ਉਹਨਾਂ ਨੂੰ ਗਾਈਡ ਤਾਂ ਆਪੇ ਹੀ ਕਰਨਾ ਨਾ ਜੀ ਸਕੂਲ ਵਾਲੇ ਜਾਂ ਜਿਹੜੇ ਹੈਗਾ।
ਕੱਲ ਨੂੰ ਮੈਂ ਸਾਰੇ ਡਾਕੂਮੈਂਟ ਜਿਹੜੇ ਜਮ੍ਹਾਂ ਕਰਵਾ ਦਾਂਗਾ, ਵਿਖਾ ਦਾਂਗਾ ਤੁਹਾਨੂੰ ਸਰ ਮੈਂ।
ਡਾਕੂਮੈਂਟ ਦੇਂਗਾ? ਡਾਕੂਮੈਂਟ ਦੇਂਗਾ? ਘਰੇ ਫੋਨ ਫਾਨ ਮਾਰ ਕੇ ਕੱਢ ਲੈ, ਨਹੀਂ ਤਾਂ ਗੱਡੀ ਇੰਪਾਊਂਡ ਹੋ ਰਹੀ ਹੈ।
ਗੱਡੀ ਕੱਲ ਨੂੰ ਗੱਡੀ ਸਕੂਲ ਗੱਡੀ ਆਪਾਂ ਕਿਹੜੀ ਲਗਾ ਲੈਣੀ ਹੈ, ਇਹ ਕਿਹੜੀ ਸੂਈ ਆ।
ਗੱਡੀ ਇੰਪਾਊਂਡ ਕਰ ਦੂੰ ਤੇ ਬੱਚੇ ਛੱਡ ਕੇ ਵਾਪਸ ਹੀ ਇਹਨਾਂ ਕੋਲ ਗੱਡੀ ਦੇ ਕਾਗਜ਼ ਦੇ।
ਸਰ, ਕਾਗਜ਼।
ਕਾਗਜ਼ ਦਿਖਾ ਕੇ ਚੱਲ ਜੀ। ਕੱਲ ਨੂੰ ਕੁੱਲ ਨੂੰ ਨਹੀਂ, ਤੂੰ ਗੱਡੀ ਛੱਡ ਕੇ ਬੱਚੇ ਬੱਚੇ ਛੱਡ ਕੇ ਗੱਡੀ ਇੱਥੇ ਦਿਖਾਣੀ ਹੈਗੀ ਹੈ।
ਬੱਚੇ ਛੱਡ ਕੇ ਮੈਂ ਗੱਡੀ ਲੈ
ਕਾਗਜ਼ ਤੇਰੇ ਪੂਰੇ ਹੋਏ ਤਾਂ ਚੱਲ ਜੂਗੀ। ਜਿਹੜਾ ਤੇਰੇ ਚਲਾਨ ਕੱਟ ਰਿਹਾ, ਚੱਲ।
ਨਹੀਂ, ਕਾਗਜ਼ ਪੂਰੇ ਨਹੀਂ ਸਰ, ਕਾਗਜ਼ ਪੂਰੇ ਨਹੀਂ ਹੈਗੇ।
ਕਾਗਜ਼ ਪੂਰੇ ਨਹੀਂ ਕਰੋ ਫਿਰ ਇੰਪਾਊਂਡ।
ਘੱਟ ਕਾਗਜ਼ ਆ। ਨਹੀਂ ਸਰ।
ਵੈਸੇ ਵੀ ਮਤਲਬ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਤੇਰੀ ਇੱਕ ਅੱਖ ਵੀ ਦੇਖ ਲੈ।
ਸਰ, ਬਿਲਕੁਲ ਓਕੇ ਆ।
ਹਨਾ? ਉਹ ਟੈਸਟ ਕਰਾ ਲੈ ਯਾਰ।
ਟੈਸਟ ਕਰਾ ਲਾਂਗੇ।
ਲੋਕ ਤੁਸੀਂ ਕਿਉਂ ਨਹੀਂ ਮੰਨਦੇ? ਇੱਕ ਬੱਚੇ ਦੀ ਜਾਨ ਵਾਸਤੇ ਕਿੰਨਾ ਕੁਝ ਸਹਿ ਰਹੇ ਹੋ।
ਤੁਸੀਂ ਸਰ ਕਿਉਂ ਨਹੀਂ ਮੰਨਦੇ? ਮੇਰੇ ਬੱਚੇ, ਮੇਰੇ ਬੱਚੇ ਨਹੀਂ ਘਰੇ।
ਮੈਂ ਯਾਰ, ਤੇਰੇ ਬੱਚੇ ਤੇ 40 ਬੱਚੇ ਨੂੰ ਮਾਰੇ, ਡਾਕੂਮੈਂਟ ਵੀ ਨਹੀਂ।
ਸਰ।
ਨਹੀਂ, ਮੈਡੀਕਲ
First aid kit.
ਕਾਗਜ਼ ਘਰੇ ਪਏ, ਗੱਡੀ 'ਚ ਕਾਗਜ਼।
First aid kit.
ਯਾਰ, ਘਰ ਥੋੜਾ ਰੱਖੀ ਦੇ ਕਾਗਜ਼। ਹਾਂ ਤੇ ਬਾਬਾ ਜੀ, ਕੋਈ ਗੱਲ ਨਹੀਂ, ਗੱਡੀ ਦੇ ਕਾਗਜ਼ ਕਰ।
ਦੱਸੋ ਹੀ ਨਾ, ਮੈਂ ਤਾਂ ਵੈਸੇ ਸਾਰੇ ਵਿਖਾ ਦਾਂਗਾ, ਸਾਰੇ ਵਿਖਾ ਦਾਂਗੇ ਸਵੇਰੇ।
ਵਿਖਾ ਦੇਗਾ ਤੇ ਠੀਕ ਹੈ, ਆਪਾਂ ਗੱਡੀ ਲੈ ਲਾਂਗੇ। ਲੈ ਆ ਕਾਗਜ਼ ਬੱਚੇ ਛੱਡ ਕੇ ਆ ਤੇ।
ਸਰਕਾਰ ਵੱਲੋਂ ਜਿਹੜਾ ਪ੍ਰੋਗਰਾਮ ਚਲਾਇਆ ਜਾ ਰਿਹਾ ਸੇਫ ਸਕੂਲ ਵਾਹਨ ਪ੍ਰੋਜੈਕਟ, ਉਸ ਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅੱਜ ਅਸੀਂ ਇਹ ਮਮਤਾ ਨਿਕੇਤਨ ਸਕੂਲ ਦੀਆਂ ਜਿਹੜੀਆਂ ਬੱਸਾਂ ਬੱਚਿਆਂ ਨੂੰ ਲੈ ਕੇ ਜਾਂਦੀਆਂ, ਉਹਨੂੰ ਚੈੱਕ ਕੀਤਾ ਤਾਂ ਕਿ ਬੱਚਿਆਂ ਦੀ ਸਿਕਿਉਰਿਟੀ ਨੂੰ ਸਹੀ ਰੱਖਿਆ ਜਾ ਸਕੇ। ਉਹਦੇ ਅਧੀਨ ਜਿਹੜੇ ਗੱਡੀਆਂ ਚੈੱਕ ਕੀਤੀਆਂ ਗਈਆਂ, ਜਿਨ੍ਹਾਂ 'ਚ ਜੋ ਵੀ ਕਮੀਆਂ ਪੇਸ਼ੀਆਂ ਗਈਆਂ ਪਾਈਆਂ ਗਈਆਂ ਨੇ, ਉਹਨਾਂ ਦੇ ਚਲਾਨ ਕੀਤੇ ਨੇ ਗਏ ਨੇ। ਜਿਹੜੇ ਕੋਲ ਮਾਈਨਰ ਸੀ, ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਆਪਣੇ ਪੂਰੀਆਂ ਕੀਤੀਆਂ ਜਾਣ।
ਸਰ, ਇੱਕ ਵੇਖਣ ਨੂੰ ਮੋਟਰਸਾਈਕਲ ਵੀ ਤੇ ਬੁਲਟ ਵੀ ਪਾਉਂਦੇ।
ਹਾਂਜੀ, ਜਿਹੜੇ ਉਹ ਨਾਬਾਲਗ ਬੱਚੇ ਦੇ ਤਿੰਨ ਮੋਟਰਸਾਈਕਲ ਸੀ, ਉਹ ਇੰਪਾਊਂਡ ਕੀਤੇ ਗਏ ਨੇ। ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਸਰ, ਤੁਹਾਨੂੰ ਇੱਥੇ ਕਿੰਨੀ ਕੁ ਖੱਜਲ ਖੁਆਰੀ ਵੇਖਣੀ ਪਈ?
ਖੱਜਲ ਖੁਆਰੀ ਤਾਂ ਜੀ ਉਹ ਮਾਲਕ ਆ ਗਏ ਸੀ, ਉਹਨਾਂ ਨੂੰ ਕਰਵਾਤਾ, ਆਪਣਾ ਸਾਰਾ ਚੈੱਕ ਕਰਵਾਤਾ ਜੀ।
ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਬੱਸਾਂ ਦੇ ਕਾਗਜ਼ ਨਹੀਂ ਪੂਰੇ ਕਰਦੇ ਤੇ ਜੋ ਨੌਜਵਾਨ, ਉਹਨਾਂ ਦੀ ਉਮਰ ਘੱਟ ਵਾ ਤਾਂ ਚਲਾ ਰਹੇ?
ਮੈਂ ਤਾਂ ਇਹੋ ਅਪੀਲ ਕਰਦਾ ਜੀ ਵੀ ਜਿਹੜੀਆਂ ਬੱਸਾਂ ਨੇ ਬੱਚਿਆਂ ਨੂੰ ਲੈ ਕੇ ਜਾਣ ਵਾਲੀਆਂ, ਖਾਸ ਕਰਕੇ ਉਹਨਾਂ ਦੇ ਸਾਰੇ ਡਾਕੂਮੈਂਟ ਪੂਰੇ ਰੱਖੇ ਜਾਣ, ਜੋ ਉਹਨਾਂ ਦੇ ਵਿੱਚ ਫਸਟ ਏਡ ਕਿੱਟ ਜਾਂ ਮੈਡੀਕਲ ਕਿੱਟ ਵਗੈਰਾ ਜੋ ਵੀ ਹੁੰਦੀ ਹੈ, ਜੋ ਉਹਨਾਂ ਦੇ ਵਿੱਚ ਅੱਗ ਬੁਝਾਊ ਯੰਤਰ ਹੁੰਦਾ, ਉਹ ਪੂਰੇ ਰੱਖੇ ਜਾਣ। ਔਰ ਜਿਹੜੇ ਮਾਪੇ ਨੇ, ਉਹਨਾਂ ਨੂੰ ਨਾਬਾਲਗ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਆਪਣੇ ਸਕੂਲ ਪੜ੍ਹਨ ਵਾਸਤੇ ਨਹੀਂ ਭੇਜਣਾ ਚਾਹੀਦਾ, ਨਹੀਂ ਤੇ ਉਹਨਾਂ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਇਹ ਅਭਿਆਨ ਇਸ ਤਰ੍ਹਾਂ ਜਾਰੀ ਰਹੇਗਾ?
ਬਿਲਕੁਲ ਜੀ, ਜਾਰੀ ਰਹੇਗਾ।
ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਅੱਜ ਜਿਹੜੀ ਸਾਡੇ ਸੇਫ ਸਕੂਲ ਵਾਹਨ ਪਾਲਿਸੀ, ਸੁਪਰੀਮ ਕੋਰਟ ਦੀ ਹਦਾਇਤਾਂ ਅਨੁਸਾਰ ਚੈਕਿੰਗ ਚੱਲ ਰਹੀ ਹੈ, ਉਸ ਦੀ ਲਗਾਤਾਰ ਅੱਜ ਅਸੀਂ ਮਮਤਾ ਨਿਕੇਤਨ ਸਕੂਲ ਦੇ ਅੰਦਰ ਚੈਕਿੰਗ ਕੀਤੀ ਹੈ। ਚੈਕਿੰਗ ਦੇ ਦੌਰਾਨ ਜਿਹੜੇ ਬੱਸ ਡਰਾਈਵਰ ਹੈ, ਉਹਨਾਂ ਕੋਲ ਆਪਦੇ ਕਾਗਜ਼ ਨਹੀਂ ਸੀਗੇ, ਕਿਸੇ ਦੇ ਘਰ ਪਏ ਸੀਗੇ, ਕਿਸੇ ਦੇ ਮੋਬਾਈਲਾਂ 'ਚ, ਕੁਛ ਅਲੱਗ-ਅਲੱਗ, ਮਤਲਬ ਹਰ ਇੱਕ ਨੇ ਆਪਦਾ ਆਪਦਾ ਐਕਸਕਿਊਜ਼ ਦਿੱਤਾ। ਅਸੀਂ ਉਹਨਾਂ ਤੇ ਜਿਹੜਾ ਬਣਦਾ ਚਲਾਨ ਸੀ ਉਹ ਸੀਗਾ। ਫਾਇਰ ਐਕਸਟੈਂਸ਼ਨ ਨਹੀਂ ਸੀਗੀ, ਮੈਡੀਕਲ ਕਿੱਟਾਂ ਉਹਨਾਂ 'ਚ ਨਹੀਂ ਸੀਗੀਆਂ, ਈਵਨ ਕਿ ਬੱਚਿਆਂ ਨੂੰ ਬੈਟਰੀਆਂ ਦੇ ਉੱਤੇ ਬਿਠਾਇਆ ਸੀਗਾ। ਅਸੀਂ ਉਹਨਾਂ ਨੂੰ ਅੱਜ ਸਖਤ ਹਦਾਇਤ ਕਰ ਦਿੱਤੀ ਗਈ ਹੈਗੀ ਹੈ ਤੇ ਆਉਣ ਵਾਲੇ ਟਾਈਮ 'ਚ ਜੇ ਕਮੀਆਂ ਨਹੀਂ ਪੂਰੀ ਕੀਤੀਆਂ ਤਾਂ ਅਸੀਂ ਬਣਦੀ ਸਖਤ ਕਾਰਵਾਈ ਕਰਾਂਗੇ।
ਸਰ, ਅੱਜ ਕਿੰਨੇ ਚਲਾਨ ਹੋ ਗਏ ਜੀ?
ਅੱਜ ਕੋਈ 16 ਚਲਾਨ ਹੋਏ ਨੇ, 16।
16 ਚਲਾਨ ਹੋਏ। ਤੇ ਸਰ, ਇਹ ਵੇਖਣ ਨੂੰ ਮਿਲਦਾ ਕਿ ਨਾਮ ਤੱਕ ਨਹੀਂ ਲਿਖਿਆ ਹੁੰਦਾ।
ਇਹ ਅੱਜ ਉਹਨਾਂ ਦਾ ਵੀ ਨਾਮ ਚਲਾਨ ਦਾ ਕੱਟਿਆ ਨਾ, ਜਿਨ੍ਹਾਂ ਦੇ ਨਾਮ ਨਹੀਂ ਸੀ ਸਕੂਲ ਦਾ, ਉਹ ਕੱਟਿਆ ਗਿਆ। ਕੁਝ ਕਹਿੰਦੇ ਵੀ ਸਕੂਲ ਪ੍ਰਸ਼ਾਸਨ ਨੇ ਹੀ ਨਾਮ ਹਟਵਾਏ ਹੈਗੇ ਆ। ਅਸੀਂ ਉਹਨਾਂ ਨੂੰ ਵੀ ਗੱਲਬਾਤ ਕੀਤੀ, ਉਹਨਾਂ ਨੂੰ ਸਮਝਾਇਆ ਹੈਗਾ ਵੀ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ, ਸਕੂਲ ਬੱਸ ਦੇ ਬਿਲਕੁਲ ਫਰੰਟ ਦੇ ਉੱਤੇ ਔਨ ਡਿਊਟੀ ਸਕੂਲ ਲਿਖਿਆ ਹੋਣਾ ਚਾਹੀਦਾ ਹੈਗਾ, ਡਰਾਈਵਰਾਂ ਦੀ ਵਰਦੀ, ਨੇਮ ਪਲੇਟ, ਸਪੀਡ ਗਵਰਨਰ, ਸਾਈਡਾਂ ਤੇ ਗ੍ਰਿਲਸ, ਐਸੇ ਜਿਹੜੇ ਹਦਾਇਤਾਂ ਹੈਗੀਆਂ ਉਹ ਸਾਰੀਆਂ ਇਹਨਾਂ ਨੂੰ ਸਮਝਾਈਆਂ ਅੱਜ।
ਇਹ ਤੇ ਸਰ, ਕੀ ਇਹ ਕੰਟੀਨਿਊ ਜਾਰੀ ਰਹੇਗਾ ਜੀ?
ਇਹ ਲਗਾਤਾਰ ਰਹੇਗਾ ਜੀ।
ਤੇ ਸਰ, ਕੋਈ ਅਗਰ ਇਹਨਾਂ ਦੇ ਆਪਸ਼ਨ ਵੀ ਆਉਂਦੇ ਪਏ ਨੇ ਕਿ ਸਰਕਾਰੀ ਜਿਹੜੇ ਸਕੂਲ ਉਹ ਵੀ ਚੈੱਕ ਕਰ ਲਓ।
ਇਸ ਤੋਂ ਬਾਅਦ ਸਾਡਾ ਸਰਕਾਰੀ ਇਹ ਨਹੀਂ ਮਤਲਬ ਅੱਜ ਹੀ ਕਰਨੀ ਹੈਗੇ ਚੈੱਕ, ਅਸੀਂ ਲਗਾਤਾਰ ਹੀ ਇਹਨਾਂ ਲਾਈਨਸ ਜੋ ਆ ਰਹੇ ਹੈਗੇ ਆ, ਉਸ ਹਿਸਾਬ ਨਾਲ ਚੈਕਿੰਗ ਚੱਲ ਰਹੀ ਹੈ ਲਗਾਤਾਰ।
Maninderpal Singh Parasor, chairman, Mamta Niketan institutions.
Sir, ਅੱਜ ਅਫਸਰਾਂ ਵੱਲੋਂ ਜੋ ਚੈਕਿੰਗ ਕੀਤੀ ਗਈ?
ਅੱਜ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਤੇ ਉਹਨਾਂ ਦੇ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਚੈਕਿੰਗ ਕੀਤੀ ਹੈ, ਮੈਂ ਇਹਦਾ ਸਵਾਗਤ ਕਰਦਾ। ਇਹ ਹੁੰਦੀ ਰਹਿਣੀ ਚਾਹੀਦੀ ਹੈ। ਇਹ ਇਸ ਤਰ੍ਹਾਂ ਕਿਤੇ ਸਾਲ ਬੱਧੀ ਇੱਕ ਇੱਕ ਵਾਰੀ ਇਹੋ ਜਿਹਾ ਉਤਸਵ ਨਹੀਂ ਆਉਣਾ ਚਾਹੀਦਾ। ਜੇ ਇਹ ਵਾਕਿਆ ਹੁੰਦੀ ਰਵੇ ਤੇ ਜਿਹੜੀ ਕੋਈ ਮਾੜੀ ਮੋਟੀ ਡੈਫੀਸ਼ੀਐਂਸੀ ਸਾਡੇ ਮਿਲੀ ਹੈ, ਉਹ ਵੀ ਡਰਾਈਵਰ ਲਾਪਰਵਾਹ ਨਹੀਂ ਹੋਣਗੇ, ਉਹ ਵੀ ਪੂਰੀ ਹੋ ਜਾਣੀ।
ਸਰ, ਇੱਕ ਡਰਾਈਵਰਾਂ ਦਾ ਕਹਿਣਾ ਕਿ ਸਕੂਲਾਂ ਵੱਲੋਂ ਸਾਨੂੰ ਨਾਮ ਨਹੀਂ ਲਿਖਾਇਆ ਜਾ ਰਿਹਾ, ਅਸੀਂ ਮਜਬੂਰ ਆ।
ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿੰਨਾਂ ਗੱਡੀਆਂ ਨੇ ਰੰਗ ਨਵੇਂ ਕਰਾਏ ਜਾਂ ਜਿਨ੍ਹਾਂ ਦੀ ਰਹਿੰਦੀ ਹੈ, ਉਹਨਾਂ ਦੀ ਹੈ। ਮੋਰ ਓਵਰ ਮੇਰੀ ਗੱਡੀ ਹੋਵੇ ਤੇ ਮੈਂ ਨਾਂ ਲਿਖਾਵਾਂ। ਗੱਡੀਆਂ ਤਾਂ ਆਊਟਸੋਰਸ ਨੇ, ਪ੍ਰਾਈਵੇਟ ਨੇ, ਤੇ ਪ੍ਰਾਈਵੇਟ ਗੱਡੀਆਂ ਤੇ ਗੱਡੀ ਦੇ ਓਨਰ ਨੇ ਨਾਂ ਲਿਖਾਉਣਾ। ਮੈਂ ਤਾਂ ਬਲਕਿ ਲਿਖ ਕੇ ਉਦਘਾਟਨ ਕੀਤਾ ਵੀ ਨਾਂ ਲਿਖਾ ਲਓ।
ਤੇ ਸਰ, ਇੱਕ ਜਿਹੜਾ ਵੇਖਣ ਨੂੰ ਮਿਲਦਾ, ਫਸਟ ਏਡ ਕਿੱਟਾਂ ਨਹੀਂ ਹੁੰਦੀਆਂ ਉਹ?
ਫਸਟ ਏਡ ਕਿੱਟਾਂ ਦੇਖੋ, ਫਸਟ ਏਡ ਕਿੱਟਾਂ ਹੈਗੀਆਂ ਨੇ, ਇੱਥੇ ਨੋਟ ਕੀਤੀਆਂ ਨੇ। ਕੁਝ ਕਿੱਟਾਂ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਐਕਸਪਾਇਰੀ ਡੇਟ ਦੀਆਂ ਨੇ, ਬਟ ਡਰਾਈਵਰ ਕਿਤੇ ਵੀ ਇੰਨਾ ਪੜ੍ਹਿਆ ਲਿਖਿਆ ਜਾਂ ਇੰਨਾ ਅਵੇਅਰ ਨਹੀਂ ਹੁੰਦਾ ਵੀ ਉਹ ਇਹਨਾਂ ਤਰੀਕਾਂ ਨੂੰ ਵੇਖ ਸਕੇ। ਜੇ ਉਹ ਤਰੀਕਾਂ ਨੂੰ ਵੇਖ ਸਕਦਾ ਹੁੰਦਾ ਤੇ ਫਿਰ ਉਹ ਡਾਕਟਰੀ ਕਰ ਲੈਂਦਾ। ਪਰ ਫਿਰ ਵੀ ਇਹਨਾਂ ਚੀਜ਼ਾਂ ਨੂੰ ਹੁਣ ਅਸੀਂ ਚੈੱਕ ਕਰਾਂਗੇ।